ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਉੱਤੇ। ਅੱਜ ਅਸੀਂ ਗੱਲ ਕਰਾਂਗੇ ਬਹੁਤ ਹੀ ਦਿਲਚਸਪ ਤੇ ਲੋਕਾਂ ਦੇ ਦਿਮਾਗ ਵਿੱਚ ਅਕਸਰ ਆਉਣ ਵਾਲੇ ਪ੍ਰਸ਼ਨ ਬਾਰੇ। ਸੁਪਨੇ ਵਿੱਚ ਸੱਪ ਆਵੇ ਤਾਂ ਕੀ ਮਤਲਬ ਹੁੰਦਾ ਹੈ? ਲੋਕ ਕਹਿੰਦੇ ਨੇ ਸੱਪ ਆਵੇ ਤਾਂ ਚੰਗਾ ਹੁੰਦਾ ਹੈ, ਕੋਈ ਕਹਿੰਦਾ ਹੈ ਮਾੜਾ ਹੁੰਦਾ ਹੈ। ਅੱਜ ਅਸੀਂ ਗੁਰਬਾਣੀ, ਜੋਤਿਸ਼, ਲੋਕ ਕਹਾਵਤਾਂ ਤੇ ਮਨੋਵਿਗਿਆਨ ਸਭ ਦੇ ਆਧਾਰ ਤੇ ਸਮਝਾਂਗੇ ਕਿ ਇਸ ਦਾ ਅਸਲ ਮਤਲਬ ਕੀ ਹੁੰਦਾ ਹੈ। 1. ਸੱਪ ਦਾ ਸੁਪਨੇ ਵਿੱਚ ਆਉਣਾ ਜਨਰਲ ਮਤਲਬ। ਸੁਪਨਾ ਅਸਲ ਵਿੱਚ ਸਾਡੀ ਅਚੇਤਨ ਮਨ ਦੀ ਖੇਡ ਹੁੰਦੀ ਹੈ। ਜਦੋਂ ਸਾਨੂੰ ਦਿਨ ਦੇ ਸਮੇਂ ਕਿਸੇ ਚੀਜ਼ ਦਾ ਡਰ ਹੋਵੇ, ਕਿਸੇ ਚੀਜ਼ ਲਈ ਟੈਨਸ਼ਨ ਹੋਵੇ ਜਾਂ ਕਿਸੇ ਬਾਰੇ ਲਗਾਤਾਰ ਸੋਚਦੇ ਰਹੀਏ, ਉਹ ਚੀਜ਼ ਸਾਨੂੰ ਸੁਪਨੇ ਵਿੱਚ ਨਜ਼ਰ ਆਉਣ ਲੱਗਦੀ ਹੈ। ਸੱਪ ਹਮੇਸ਼ਾ ਤੋਂ ਰਹੱਸਮਈ ਜਾਨਵਰ ਮੰਨਿਆ ਗਿਆ ਹੈ। ਇਹ ਕਦੇ ਖਤਰੇ ਦੀ ਨਿਸ਼ਾਨੀ ਹੁੰਦਾ ਹੈ, ਕਦੇ ਛੁਪੀ ਤਾਕਤ ਦਾ ਪ੍ਰਤੀਕ। ਇਸ ਕਰਕੇ ਜਦੋਂ ਵੀ ਕੋਈ ਬੰਦਾ ਸੁਪਨੇ ਵਿੱਚ ਸੱਪ ਵੇਖਦਾ ਹੈ, ਉਹ ਚਿੰਤਿਤ ਹੋ ਜਾਂਦਾ ਹੈ। 2. ਵੱਖ-ਵੱਖ ਸੱਭਿਆਚਾਰਾਂ ਵਿੱਚ ਸੱਪ ਦੇ ਸੁਪਨੇ ਦਾ ਮਤਲਬ। ਹਿੰਦੂ ਧਰਮ ਵਿੱਚ ਸੱਪ ਸ਼ਿਵ ਜੀ ਦੇ ਨਾਲ ਜੋੜਿਆ ਜਾਂਦਾ ਹੈ। ਸੱਪ ਦਾ ਸੁਪਨੇ ਵਿੱਚ ਆਉਣਾ ਕਈ ਵਾਰ ਆਧਿਆਤਮਿਕ ਉਤਥਾਨ ਦੀ ਨਿਸ਼ਾਨੀ ਮੰਨਿਆ ਜਾਂਦਾ ਹੈ। ਇਸਲਾਮਿਕ ਤਾਬੀਰਾਂ ਅਨੁਸਾਰ ਸੱਪ ਦੁਸ਼ਮਣ, ਈਰਖਾ ਕਰਨ ਵਾਲੇ ਲੋਕ ਜਾਂ ਮੁਸੀਬਤ ਦਾ ਸੰਕੇਤ ਹੁੰਦਾ ਹੈ। ਮਨੋਵਿਗਿਆਨਕ ਦ੍ਰਿਸ਼ਟੀਕੋਣ ਤੋਂ ਸਿਗਮੰਡ ਫਰੋਇਡ ਆਦਿ, ਸੱਪ ਅਕਸਰ ਡਰ, ਲਾਲਚ ਜਾਂ ਦਬੀ ਹੋਈ ਇੱਛਾ ਦਾ ਪ੍ਰਤੀਕ ਹੁੰਦਾ ਹੈ। 3. ਸੁਪਨੇ ਵਿੱਚ ਸੱਪ ਦੇਖਣ ਦੇ ਆਮ ਅਰਥ। 1. ਦੁਸ਼ਮਣ ਜਾਂ ਵਿਰੋਧੀ। ਜੇਕਰ ਕੋਈ ਬੰਦਾ ਤੁਹਾਡਾ ਵਿਰੋਧੀ ਹੈ, ਤੁਹਾਨੂੰ ਹਾਨੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਉਸ ਦੀ ਐਨਰਜੀ ਤੁਹਾਡੇ ਸੁਪਨੇ ਵਿੱਚ ਸੱਪ ਦੇ ਰੂਪ ਵਿੱਚ ਨਜ਼ਰ ਆ ਸਕਦੀ ਹੈ। 2. ਲੁਕੇ ਹੋਏ ਡਰ। ਜਦੋਂ ਮਨ ਵਿੱਚ ਕੋਈ ਡਰ ਹੈ ਪਰ ਤੁਸੀਂ ਉਸ ਨੂੰ ਐਕਸੈਪਟ ਨਹੀਂ ਕਰ ਰਹੇ, ਉਹ ਡਰ ਸੱਪ ਦੇ ਰੂਪ ਵਿੱਚ ਸੁਪਨੇ ਵਿੱਚ ਆ ਸਕਦਾ ਹੈ। 3. ਆਤਮਿਕ ਤਾਕਤ। ਕੁੰਡਲਿਨੀ ਸ਼ਕਤੀ ਨੂੰ ਵੀ ਸੱਪ ਨਾਲ ਜੋੜਿਆ ਗਿਆ ਹੈ। ਕਈ ਵਾਰ ਸੱਪ ਸੁਪਨੇ ਵਿੱਚ ਆਵੇ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੀ ਆਤਮਿਕ ਯਾਤਰਾ ਸ਼ੁਰੂ ਹੋ ਰਹੀ ਹੈ। 4. ਵੱਖ-ਵੱਖ ਤਰ੍ਹਾਂ ਦੇ ਸੁਪਨੇ ਅਤੇ ਉਹਨਾਂ ਦੇ ਮਤਲਬ। ਇਹ ਸੁਪਨੇ ਵਿੱਚ ਸੱਪ ਸਿਰਫ ਦੇਖਣਾ। ਇਹ ਤੁਹਾਡੀ ਜ਼ਿੰਦਗੀ ਵਿੱਚ ਕਿਸੇ ਚੁਣੌਤੀ ਜਾਂ ਖਤਰੇ ਦੀ ਆਗਾਹੀ ਹੈ। ਪਰ ਖਤਰਾ ਹਮੇਸ਼ਾ ਮਾੜਾ ਨਹੀਂ ਹੁੰਦਾ, ਕਈ ਵਾਰ ਇਹ ਤੁਹਾਨੂੰ ਮਜ਼ਬੂਤ ਬਣਨ ਲਈ ਆਉਂਦਾ ਹੈ। ਬੀਚ ਸੁਪਨੇ ਵਿੱਚ ਸੱਪ ਤੁਹਾਨੂੰ ਡੰਗ ਮਾਰੇ। ਇਹ ਸੰਕੇਤ ਹੈ ਕਿ ਕੋਈ ਬੰਦਾ ਤੁਹਾਡੇ ਖਿਲਾਫ ਸਾਜ਼ਿਸ਼ ਕਰ ਰਿਹਾ ਹੈ। ਇਹ ਤੁਹਾਡੇ ਆਪਣੇ ਇਨਰ ਫੀਲਡ ਦੀ ਵੀ ਨਿਸ਼ਾਨੀ ਹੋ ਸਕਦਾ ਹੈ। ਸੁਪਨੇ ਵਿੱਚ ਸੱਪ ਨੂੰ ਮਾਰਨਾ। ਇਹ ਵਿਜੇ ਦੀ ਨਿਸ਼ਾਨੀ ਹੈ। ਜੇ ਤੁਸੀਂ ਸੱਪ ਮਾਰ ਦਿੰਦੇ ਹੋ, ਇਸ ਦਾ ਮਤਲਬ ਹੈ ਤੁਸੀਂ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਤੇ ਜਿੱਤ ਹਾਸਲ ਕਰ ਲਵੋਗੇ। ਸੁਪਨੇ ਵਿੱਚ ਕਾਲਾ ਸੱਪ। ਕਾਲਾ ਰੰਗ ਅਣਜਾਣੇ ਡਰ, ਰਾਜ਼ ਤੇ ਨਕਾਰਾਤਮਕ ਐਨਰਜੀ ਨੂੰ ਦਰਸਾਉਂਦਾ ਹੈ।
ਕਾਲਾ ਸੱਪ ਆਵੇ ਤਾਂ ਸਮਝੋ ਕੋਈ ਛੁਪਿਆ ਹੋਇਆ ਦੁਸ਼ਮਣ ਹੈ ਜਾਂ ਕੋਈ ਵੱਡੀ ਚੁਣੌਤੀ ਆਉਣ ਵਾਲੀ ਹੈ। ਸੁਪਨੇ ਵਿੱਚ ਸਫੈਦ ਸੱਪ, ਇਹ ਬਹੁਤ ਹੀ ਸਕਾਰਾਤਮਕ ਸੰਕੇਤ ਹੈ। ਇਹ ਆਤਮਿਕ ਸ਼ੁੱਧਤਾ, ਦਿਵਿਆ ਸੁਰੱਖਿਆ ਅਤੇ ਨਵੀਂ ਸ਼ੁਰੂਆਤ ਦੀ ਨਿਸ਼ਾਨੀ ਹੁੰਦਾ ਹੈ। ਸੁਪਨੇ ਵਿੱਚ ਬਹੁਤ ਸਾਰੇ ਸੱਪ ਵੇਖਣਾ, ਇਹ ਸੰਕੇਤ ਹੁੰਦਾ ਹੈ ਕਿ ਤੁਹਾਡੇ ਆਲੇ-ਦੁਆਲੇ ਬਹੁਤ ਸਾਰੇ ਲੋਕ ਹਨ ਜੋ ਤੁਹਾਡੇ ਖਿਲਾਫ ਹਨ। ਕਈ ਵਾਰ ਇਹ ਜ਼ਿਆਦਾ ਸਟ੍ਰੈਸ ਜਾਂ ਟੈਨਸ਼ਨ ਦੀ ਵੀ ਨਿਸ਼ਾਨੀ ਹੁੰਦਾ ਹੈ। 5. ਸੁਪਨੇ ਦੇ ਸੰਦੇਸ਼ ਨੂੰ ਸਮਝਣਾ। ਸੁਪਨਾ ਸਾਨੂੰ ਹਮੇਸ਼ਾ ਕੁਝ ਸਿਖਾਉਣ ਲਈ ਆਉਂਦਾ ਹੈ। ਜੇਕਰ ਤੁਸੀਂ ਸੱਪ ਦੇਖਿਆ ਹੈ, ਤਾਂ ਤੁਹਾਨੂੰ ਆਪਣੇ ਆਪ ਨੂੰ ਇਹ ਪ੍ਰਸ਼ਨ ਪੁੱਛਣੇ ਚਾਹੀਦੇ ਹਨ। ਕੀ ਮੇਰੀ ਜ਼ਿੰਦਗੀ ਵਿੱਚ ਕੋਈ ਹੈ ਜੋ ਮੇਰਾ ਵਿਰੋਧੀ ਹੈ? ਕੀ ਮੈਂ ਕਿਸੇ ਚੀਜ਼ ਤੋਂ ਡਰ ਰਿਹਾ ਹਾਂ ਜਿਸ ਨੂੰ ਮੈਂ ਸਾਹਮਣੇ ਨਹੀਂ ਲਾ ਰਿਹਾ? ਕੀ ਇਹ ਸਮਾਂ ਹੈ ਆਪਣੀ ਆਤਮਿਕ ਤਾਕਤ ਨੂੰ ਜਗਾਉਣ ਦਾ? ਦੋਸਤੋ, ਇਹ ਸੀ ਸੱਪ ਦੇ ਸੁਪਨੇ ਬਾਰੇ ਪਹਿਲਾ ਭਾਗ। ਅਸੀਂ ਸਮਝਿਆ ਕਿ ਜਨਰਲ ਤੌਰ ਤੇ ਸੱਪ ਦਾ ਸੁਪਨੇ ਵਿੱਚ ਆਉਣਾ ਕੀ ਮਤਲਬ ਰੱਖਦਾ ਹੈ ਅਤੇ ਕੁਝ ਆਮ ਸੁਪਨਿਆਂ ਦੀ ਵਿਆਖਿਆ ਕੀ ਹੈ। ਅਗਲੇ ਭਾਗ ਵਿੱਚ ਅਸੀਂ ਹੋਰ ਡਿਟੇਲ ਨਾਲ ਗੱਲ ਕਰਾਂਗੇ, ਜਿਵੇਂ ਕਿ ਲਾਲ ਸੱਪ, ਹਰਾ ਸੱਪ, ਪਾਣੀ ਵਿੱਚ ਸੱਪ, ਘਰ ਵਿੱਚ ਸੱਪ ਦੇਖਣ ਦੇ ਅਰਥ। 1. ਲਾਲ ਸੱਪ ਸੁਪਨੇ ਵਿੱਚ। ਲਾਲ ਰੰਗ ਹਮੇਸ਼ਾ ਜਜ਼ਬਾਤਾਂ, ਗੁੱਸੇ, ਪਿਆਰ ਜਾਂ ਖਤਰੇ ਨਾਲ ਜੋੜਿਆ ਜਾਂਦਾ ਹੈ। ਜੇ ਸੁਪਨੇ ਵਿੱਚ ਲਾਲ ਸੱਪ ਦਿਸੇ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਅੰਦਰ ਕੋਈ ਤਾਕਤਵਰ ਜਜ਼ਬਾ ਹੈ, ਜਿਵੇਂ ਬਹੁਤ ਜ਼ਿਆਦਾ ਗੁੱਸਾ ਜਾਂ ਕਿਸੇ ਲਈ ਡੂੰਘਾ ਪਿਆਰ। ਕਈ ਵਾਰ ਇਹ ਖਤਰੇ ਦੀ ਚੇਤਾਵਨੀ ਵੀ ਹੋ ਸਕਦਾ ਹੈ ਕਿ ਤੁਸੀਂ ਕਿਸੇ ਗਲਤ ਰਸਤੇ ਤੇ ਜਾ ਰਹੇ ਹੋ। 2. ਹਰਾ ਸੱਪ ਸੁਪਨੇ ਵਿੱਚ। ਹਰਾ ਰੰਗ ਕੁਦਰਤ, ਉਮੀਦ, ਵਿਕਾਸ ਅਤੇ ਨਵੀਂ ਸ਼ੁਰੂਆਤ ਦਾ ਪ੍ਰਤੀਕ ਹੁੰਦਾ ਹੈ। ਹਰਾ ਸੱਪ ਆਉਣਾ ਸੰਕੇਤ ਦਿੰਦਾ ਹੈ ਕਿ ਤੁਹਾਡੇ ਜੀਵਨ ਵਿੱਚ ਕੋਈ ਨਵਾਂ ਮੌਕਾ ਆਉਣ ਵਾਲਾ ਹੈ। ਪਰ ਇਹ ਧੋਖੇ ਨਾਲ ਵੀ ਜੁੜਿਆ ਹੋ ਸਕਦਾ ਹੈ, ਕੋਈ ਨੇੜਲਾ ਇਨਸਾਨ ਜੋ ਬਾਹਰੋਂ ਚੰਗਾ ਦਿਸਦਾ ਹੈ ਪਰ ਅੰਦਰੋਂ ਨਕਲੀ ਹੈ। 3. ਪੀਲਾ ਸੱਪ ਸੁਪਨੇ ਵਿੱਚ। ਪੀਲਾ ਰੰਗ ਗਿਆਨ, ਚੇਤਨਾ ਅਤੇ ਸੂਰਜੀ ਊਰਜਾ ਦਾ ਪ੍ਰਤੀਕ ਹੈ। ਜੇਕਰ ਸੁਪਨੇ ਵਿੱਚ ਪੀਲਾ ਸੱਪ ਦਿਸੇ ਤਾਂ ਇਹ ਤੁਹਾਡੇ ਲਈ ਆਤਮਿਕ ਜਾਗਰੂਕਤਾ ਦਾ ਸੰਕੇਤ ਹੈ। ਇਹ ਵੀ ਹੋ ਸਕਦਾ ਹੈ ਕਿ ਕੋਈ ਤੁਹਾਨੂੰ ਧੋਖਾ ਦੇਵੇ, ਕਿਉਂਕਿ ਪੀਲੇ ਸੱਪ ਨੂੰ ਕਈ ਲੋਕ ਧੋਖੇਬਾਜ਼ੀ ਦਾ ਪ੍ਰਤੀਕ ਮੰਨਦੇ ਹਨ। 4. ਨੀਲਾ ਸੱਪ ਸੁਪਨੇ ਵਿੱਚ। ਨੀਲਾ ਰੰਗ ਸ਼ਾਂਤੀ, ਸੱਚਾਈ ਅਤੇ ਆਤਮਿਕਤਾ ਨਾਲ ਜੋੜਿਆ ਹੁੰਦਾ ਹੈ। ਨੀਲਾ ਸੱਪ ਸੁਪਨੇ ਵਿੱਚ ਆਵੇ ਤਾਂ ਇਹ ਸੰਕੇਤ ਹੁੰਦਾ ਹੈ ਕਿ ਤੁਹਾਨੂੰ ਆਪਣੇ ਇਨਰ ਸੈਲਫ ਵੱਲ ਧਿਆਨ ਦੇਣ ਦੀ ਲੋੜ ਹੈ। ਇਹ ਵੀ ਦਰਸਾ ਸਕਦਾ ਹੈ ਕਿ ਕੋਈ ਹਾਲਾਤ ਤੁਹਾਡੀ ਇਮੋਸ਼ਨਲ ਐਨਰਜੀ ਨੂੰ ਪ੍ਰਭਾਵਿਤ ਕਰ ਰਹੇ ਹਨ। 5. ਚਿੱਟਾ ਸੱਪ ਸੁਪਨੇ ਵਿੱਚ। ਚਿੱਟਾ ਸੱਪ ਅਕਸਰ ਪਵਿੱਤਰਤਾ ਅਤੇ ਨਵੀਂ ਸ਼ੁਰੂਆਤ ਨਾਲ ਜੁੜਿਆ ਹੁੰਦਾ ਹੈ। ਜੇ ਤੁਸੀਂ ਸੁਪਨੇ ਵਿੱਚ ਚਿੱਟਾ ਸੱਪ ਵੇਖਦੇ ਹੋ ਤਾਂ ਇਹ ਤੁਹਾਡੀ ਜ਼ਿੰਦਗੀ ਵਿੱਚ ਚੰਗੇ ਬਦਲਾਅ ਦੀ ਨਿਸ਼ਾਨੀ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਚਿੱਟਾ ਸੱਪ ਦਿਵਿਆ ਸੁਰੱਖਿਆ ਦਾ ਪ੍ਰਤੀਕ ਹੈ।
6. ਕਾਲਾ ਸੱਪ ਸੁਪਨੇ ਵਿੱਚ। ਕਾਲਾ ਸੱਪ ਹਮੇਸ਼ਾ ਤੋਂ ਰਹੱਸਮਈ ਅਤੇ ਖਤਰਨਾਕ ਮੰਨਿਆ ਗਿਆ ਹੈ। ਇਸ ਦਾ ਮਤਲਬ ਹੋ ਸਕਦਾ ਹੈ ਕਿ ਤੁਹਾਡੇ ਜੀਵਨ ਵਿੱਚ ਕੋਈ ਛੁਪਿਆ ਖਤਰਾ ਹੈ। ਇਹ ਸੰਕੇਤ ਦਿੰਦਾ ਹੈ ਕਿ ਕੋਈ ਵੱਡੀ ਸਮੱਸਿਆ ਜਾਂ ਦੁਸ਼ਮਣ ਤੁਹਾਡੇ ਨੇੜੇ ਹੈ, ਜਿਸ ਨੂੰ ਤੁਸੀਂ ਅਜੇ ਤੱਕ ਸਮਝੇ ਨਹੀਂ ਹੋ। 7. ਖਾਸ ਸਥਿਤੀਆਂ ਵਾਲੇ ਸੁਪਨੇ। ਇਹ ਪਾਣੀ ਵਿੱਚ ਸੱਪ। ਜੇ ਤੁਸੀਂ ਸੁਪਨੇ ਵਿੱਚ ਪਾਣੀ ਵਿੱਚ ਸੱਪ ਵੇਖਦੇ ਹੋ, ਇਸ ਦਾ ਮਤਲਬ ਹੈ ਤੁਹਾਡੇ ਜਜ਼ਬਾਤ ਬਹੁਤ ਉਥਲ-ਪੁਥਲ ਕਰ ਰਹੇ ਹਨ। ਪਾਣੀ ਬਰਾਬਰ ਜਜ਼ਬਾਤ, ਸੱਪ ਬਰਾਬਰ ਡਰ ਜਾਂ ਤਾਕਤ। ਇਹ ਸੁਪਨਾ ਦੱਸਦਾ ਹੈ ਕਿ ਤੁਹਾਡੇ ਦਿਲ ਵਿੱਚ ਕੋਈ ਗੁਪਤ ਭਾਵਨਾ ਹੈ ਜੋ ਉੱਪਰ ਆਉਣਾ ਚਾਹੁੰਦੀ ਹੈ। ਬੀ. ਘਰ ਵਿੱਚ ਸੱਪ। ਘਰ ਵਿੱਚ ਸੱਪ ਵੇਖਣ ਦਾ ਮਤਲਬ ਹੈ ਕਿ ਤੁਹਾਡੇ ਆਪਣੇ ਨੇੜਲੇ ਲੋਕਾਂ ਵਿੱਚੋਂ ਕੋਈ ਤੁਹਾਡੇ ਨਾਲ ਧੋਖਾ ਕਰ ਸਕਦਾ ਹੈ। ਇਹ ਵੀ ਦਰਸਾਉਂਦਾ ਹੈ ਕਿ ਘਰ ਵਿੱਚ ਤਣਾਅ ਜਾਂ ਝਗੜੇ ਹੋ ਸਕਦੇ ਹਨ। ਸੀ. ਬਿਸਤਰੇ ਵਿੱਚ ਸੱਪ। ਇਹ ਸੁਪਨਾ ਅਕਸਰ ਵਿਆਹਸ਼ੁਦਾ ਜੀਵਨ ਜਾਂ ਨਜ਼ਦੀਕੀ ਰਿਸ਼ਤਿਆਂ ਨਾਲ ਜੁੜਿਆ ਹੁੰਦਾ ਹੈ। ਇਸ ਦਾ ਮਤਲਬ ਹੈ ਕਿ ਰਿਸ਼ਤੇ ਵਿੱਚ ਕੋਈ ਸਮੱਸਿਆ ਜਾਂ ਛੁਪਿਆ ਡਰ ਮੌਜੂਦ ਹੈ। ਡੀ. ਸੱਪ ਤੁਹਾਡੇ ਪਿੱਛੇ ਭੱਜ ਰਿਹਾ ਹੈ। ਇਹ ਸੰਕੇਤ ਹੈ ਕਿ ਤੁਸੀਂ ਕਿਸੇ ਡਰ ਜਾਂ ਮੁਸ਼ਕਲ ਤੋਂ ਬਚ ਰਹੇ ਹੋ, ਪਰ ਉਸ ਦਾ ਸਾਹਮਣਾ ਨਹੀਂ ਕਰ ਰਹੇ। ਇਹ ਸੁਪਨਾ ਕਹਿੰਦਾ ਹੈ ਕਿ ਤੁਹਾਨੂੰ ਆਪਣੀ ਸਮੱਸਿਆ ਦਾ ਡਟ ਕੇ ਸਾਹਮਣਾ ਕਰਨਾ ਚਾਹੀਦਾ ਹੈ। 8. ਸੁਪਨੇ ਦੀ ਸਿੱਖ। ਹਰ ਸੁਪਨਾ ਕੋਈ ਨਾ ਕੋਈ ਸੁਨੇਹਾ ਲੈ ਕੇ ਆਉਂਦਾ ਹੈ। ਜੇਕਰ ਸੱਪ ਰੰਗਾਂ ਜਾਂ ਖਾਸ ਸਥਿਤੀਆਂ ਵਿੱਚ ਦਿਸਦਾ ਹੈ, ਤਾਂ ਉਹ ਤੁਹਾਨੂੰ ਚੇਤਾਵਨੀ ਵੀ ਦੇ ਸਕਦਾ ਹੈ ਤੇ ਪ੍ਰੇਰਣਾ ਵੀ। ਜਦੋਂ ਤੁਸੀਂ ਅਜਿਹਾ ਸੁਪਨਾ ਵੇਖੋ, ਆਪਣੇ ਆਪ ਤੋਂ ਪੁੱਛੋ, ਕੀ ਮੇਰੇ ਜੀਵਨ ਵਿੱਚ ਕੋਈ ਅਜਿਹੀ ਸਥਿਤੀ ਹੈ ਜਿਸ ਦਾ ਮੈਂ ਸਾਹਮਣਾ ਨਹੀਂ ਕਰ ਰਿਹਾ? ਕੀ ਕੋਈ ਨੇੜਲਾ ਇਨਸਾਨ ਮੇਰੇ ਨਾਲ ਧੋਖਾ ਕਰ ਸਕਦਾ ਹੈ? ਕੀ ਇਹ ਸਮਾਂ ਹੈ ਆਪਣੀ ਆਤਮਿਕ ਤਾਕਤ ਨੂੰ ਜਗਾਉਣ ਦਾ? ਸੁਪਨੇ ਵਿੱਚ ਸੱਪ ਡੰਗ ਮਾਰੇ। ਇਹ ਸਭ ਤੋਂ ਆਮ ਸੁਪਨਾ ਹੁੰਦਾ ਹੈ। ਮਤਲਬ 1. ਤੁਹਾਡੀ ਜ਼ਿੰਦਗੀ ਵਿੱਚ ਕੋਈ ਬੰਦਾ ਤੁਹਾਡੇ ਖਿਲਾਫ ਯੋਜਨਾ ਬਣਾ ਰਿਹਾ ਹੈ। 2. ਇਹ ਵੀ ਹੋ ਸਕਦਾ ਹੈ ਕਿ ਕੋਈ ਤੁਹਾਨੂੰ ਧੋਖਾ ਦੇਵੇ। 3. ਕਈ ਵਾਰ ਇਹ ਸੁਪਨਾ ਤੁਹਾਡੇ ਇਨਰ ਫੀਲਡ ਦਾ ਪ੍ਰਤੀਕ ਹੁੰਦਾ ਹੈ। ਜਿਵੇਂ ਤੁਸੀਂ ਕਿਸੇ ਗਲਤੀ ਦਾ ਪਸ਼ਚਾਤਾਪ ਕਰ ਰਹੇ ਹੋ ਜਾਂ ਕਿਸੇ ਚੀਜ਼ ਤੋਂ ਡਰ ਰਹੇ ਹੋ। ਪੋਜ਼ਿਟਿਵ ਅਰਥ। ਕਈ ਵਾਰ ਇਹ ਵੀ ਮੰਨਿਆ ਜਾਂਦਾ ਹੈ ਕਿ ਸੱਪ ਡੰਗ ਮਾਰੇ ਤਾਂ ਤੁਹਾਡੇ ਅੰਦਰ ਦੀ ਬਿਮਾਰੀ ਜਾਂ ਨਕਾਰਾਤਮਕ ਐਨਰਜੀ ਨਿਕਲ ਰਹੀ ਹੈ। 2. ਸੁਪਨੇ ਵਿੱਚ ਸੱਪ ਨੂੰ ਮਾਰਨਾ। ਇਹ ਸੁਪਨਾ ਅਕਸਰ ਜਿੱਤ ਅਤੇ ਤਾਕਤ ਦਾ ਪ੍ਰਤੀਕ ਹੁੰਦਾ ਹੈ। ਮਤਲਬ 1. ਤੁਸੀਂ ਆਪਣੀ ਜ਼ਿੰਦਗੀ ਵਿੱਚ ਆਈ ਮੁਸ਼ਕਲਾਂ ਨੂੰ ਹਰਾ ਦਿਓਗੇ। 2. ਤੁਹਾਡੇ ਦੁਸ਼ਮਣਾਂ ਤੇ ਤੁਹਾਡੀ ਜਿੱਤ ਹੋਵੇਗੀ। 3. ਤੁਸੀਂ ਆਪਣੇ ਡਰਾਂ ਨੂੰ ਖਤਮ ਕਰ ਦਿਓਗੇ। ਇਹ ਸੁਪਨਾ ਕਈ ਵਾਰ ਦਰਸਾਉਂਦਾ ਹੈ ਕਿ ਤੁਹਾਡੀ ਹਿੰਮਤ ਤੁਹਾਨੂੰ ਨਵੇਂ ਮੌਕੇ ਦੇਵੇਗੀ। 3. ਸੁਪਨੇ ਵਿੱਚ ਸੱਪ ਤੁਹਾਡੇ ਪਿੱਛੇ ਭੱਜਦਾ ਹੈ। ਇਸ ਦਾ ਮਤਲਬ ਹੈ ਕਿ ਤੁਸੀਂ ਕਿਸੇ ਸਮੱਸਿਆ ਤੋਂ ਬਚ ਰਹੇ ਹੋ ਪਰ ਸਾਹਮਣਾ ਨਹੀਂ ਕਰ ਰਹੇ। ਮਤਲਬ 1. ਤੁਹਾਡਾ ਮਨ ਕਹਿੰਦਾ ਹੈ ਕਿ ਹੁਣ ਸਮੱਸਿਆ ਦਾ ਸਾਹਮਣਾ ਕਰਨ ਦਾ ਸਮਾਂ ਆ ਗਿਆ ਹੈ। 2. ਇਹ ਸੁਪਨਾ ਇਹ ਵੀ ਦੱਸਦਾ ਹੈ ਕਿ ਤੁਹਾਡੇ ਦੁਸ਼ਮਣ ਤੁਹਾਨੂੰ ਸਟ੍ਰੈਸ ਦੇ ਰਹੇ ਹਨ।
4. ਸੁਪਨੇ ਵਿੱਚ ਸੱਪ ਨਾਲ ਲੜਾਈ ਕਰਨਾ। ਜੇ ਤੁਸੀਂ ਸੁਪਨੇ ਵਿੱਚ ਸੱਪ ਨਾਲ ਲੜਦੇ ਹੋ ਤਾਂ ਇਹ ਤੁਹਾਡੀ ਅੰਦਰੂਨੀ ਜੰਗ ਦਾ ਪ੍ਰਤੀਕ ਹੁੰਦਾ ਹੈ। ਮਤਲਬ 1. ਤੁਸੀਂ ਆਪਣੇ ਆਪ ਨਾਲ ਹੀ ਕਿਸੇ ਫੈਸਲੇ ਲਈ ਲੜ ਰਹੇ ਹੋ। 2. ਕੋਈ ਵੱਡੀ ਚੁਣੌਤੀ ਤੁਹਾਡੇ ਸਾਹਮਣੇ ਹੈ ਤੇ ਤੁਸੀਂ ਉਸ ਨੂੰ ਹਰਾ ਸਕਦੇ ਹੋ। ਜੇ ਤੁਸੀਂ ਲੜਾਈ ਜਿੱਤ ਲਓ ਤਾਂ ਇਹ ਬਹੁਤ ਚੰਗਾ ਸੰਕੇਤ ਹੈ। 5. ਸੁਪਨੇ ਵਿੱਚ ਸੱਪ ਖਾ ਜਾਣਾ। ਇਹ ਸੁਪਨਾ ਥੋੜਾ ਅਜੀਬ ਲੱਗਦਾ ਹੈ ਪਰ ਬਹੁਤ ਤਾਕਤਵਰ ਸੰਕੇਤ ਰੱਖਦਾ ਹੈ। ਮਤਲਬ 1. ਤੁਸੀਂ ਆਪਣੇ ਡਰ ਨੂੰ ਆਪਣੇ ਅੰਦਰ ਸ਼ਾਮਲ ਕਰ ਲਿਆ ਹੈ। 2. ਤੁਸੀਂ ਆਪਣੀ ਤਾਕਤ ਵਧਾ ਰਹੇ ਹੋ। 3. ਇਹ ਸੁਪਨਾ ਦਰਸਾਉਂਦਾ ਹੈ ਕਿ ਤੁਹਾਡੀ ਇਨਰ ਐਨਰਜੀ ਮਜ਼ਬੂਤ ਹੋ ਰਹੀ ਹੈ। 6. ਸੁਪਨੇ ਵਿੱਚ ਸੱਪ ਤੁਹਾਡੇ ਸਰੀਰ ਤੇ ਚੜ੍ਹਨਾ। ਇਹ ਸੰਕੇਤ ਹੁੰਦਾ ਹੈ ਕਿ ਤੁਹਾਡੇ ਅੰਦਰ ਸੈਕਸ਼ੂਅਲ ਐਨਰਜੀ ਜਾਂ ਅਧੂਰੀ ਇੱਛਾ ਮੌਜੂਦ ਹੈ। ਕਈ ਵਾਰ ਇਹ ਤਾਕਤ ਅਤੇ ਆਧਿਆਤਮਿਕ ਉਤਥਾਨ ਨਾਲ ਵੀ ਜੁੜਿਆ ਹੁੰਦਾ ਹੈ। 7. ਸੁਪਨੇ ਵਿੱਚ ਸੱਪਾਂ ਨਾਲ ਘਿਰ ਜਾਣਾ। ਜੇ ਤੁਸੀਂ ਵੇਖੋ ਕਿ ਤੁਸੀਂ ਬਹੁਤ ਸਾਰੇ ਸੱਪਾਂ ਨਾਲ ਘਿਰੇ ਹੋ, ਤਾਂ ਇਹ ਦੁਸ਼ਮਣਾਂ ਦੇ ਵਧਣ ਦਾ ਸੰਕੇਤ ਹੁੰਦਾ ਹੈ। ਇਹ ਵੀ ਦਰਸਾਉਂਦਾ ਹੈ ਕਿ ਤੁਸੀਂ ਬਹੁਤ ਜ਼ਿਆਦਾ ਸਟ੍ਰੈਸ ਜਾਂ ਟੈਨਸ਼ਨ ਵਿੱਚ ਹੋ। 8. ਇਹ ਸੁਪਨੇ ਸਾਨੂੰ ਕੀ ਸਿਖਾਉਂਦੇ ਹਨ? ਸੱਪ ਡੰਗ ਮਾਰੇ ਸਾਵਧਾਨ ਰਹੋ, ਕੋਈ ਤੁਹਾਡੇ ਖਿਲਾਫ ਹੈ। ਸੱਪ ਨੂੰ ਮਾਰੋ, ਤੁਸੀਂ ਆਪਣੀ ਜ਼ਿੰਦਗੀ ਦੀ ਲੜਾਈ ਜਿੱਤ ਲਵੋਗੇ। ਸੱਪ ਪਿੱਛੇ ਭੱਜੇ, ਸਮੱਸਿਆ ਦਾ ਸਾਹਮਣਾ ਕਰਨ ਦੀ ਲੋੜ ਹੈ। ਸੱਪ ਨਾਲ ਲੜਾਈ, ਤੁਸੀਂ ਬਲਵਾਨ ਹੋ, ਪਰ ਹਿੰਮਤ ਨਾਲ ਜਿੱਤ ਸਕਦੇ ਹੋ। ਸੱਪ ਖਾ ਲਵੋ, ਤਾਕਤ ਤੁਹਾਡੇ ਅੰਦਰ ਵੱਧ ਰਹੀ ਹੈ। ਸੁਪਨੇ ਵਿੱਚ ਸੱਪ ਘਰ ਦੇ ਅੰਦਰ ਵੇਖਣਾ। ਘਰ ਬਰਾਬਰ ਪਰਿਵਾਰ, ਸੁਰੱਖਿਆ, ਆਪਣਾ ਜੀਵਨ। ਜੇ ਸੁਪਨੇ ਵਿੱਚ ਸੱਪ ਘਰ ਵਿੱਚ ਦਿਸਦਾ ਹੈ ਤਾਂ ਇਹ ਸੰਕੇਤ ਹੁੰਦਾ ਹੈ ਕਿ ਤੁਹਾਡੇ ਘਰ ਵਿੱਚ ਕੋਈ ਤਣਾਅ ਜਾਂ ਗੜਬੜ ਹੈ। ਮਤਲਬ 1. ਪਰਿਵਾਰ ਵਿੱਚ ਅਣਬਣ ਜਾਂ ਝਗੜਾ। 2. ਕੋਈ ਨੇੜਲਾ ਇਨਸਾਨ ਧੋਖਾ ਕਰ ਸਕਦਾ ਹੈ। ਘਰ ਵਿੱਚ ਨਕਾਰਾਤਮਕ ਐਨਰਜੀ ਵੱਧ ਰਹੀ ਹੈ। ਪੋਜ਼ਿਟਿਵ ਅਰਥ ਕਈ ਵਾਰ ਇਹ ਵੀ ਹੁੰਦਾ ਹੈ ਕਿ ਘਰ ਵਿੱਚ ਸੱਪ ਦੇਖਣਾ ਧਨ ਲਾਭ ਦਾ ਸੰਕੇਤ ਹੁੰਦਾ ਹੈ, ਖਾਸ ਕਰਕੇ ਜੇ ਸੱਪ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਂਦਾ। 2. ਸੁਪਨੇ ਵਿੱਚ ਸੱਪ ਕੱਪੜਿਆਂ ਵਿੱਚ ਲੁਕਿਆ ਹੋਇਆ। ਕੱਪੜੇ ਬਰਾਬਰ ਸਾਡੀ ਪਹਿਚਾਣ, ਸਾਡਾ ਇਮੇਜ। ਜੇ ਸੁਪਨੇ ਵਿੱਚ ਸੱਪ ਕੱਪੜਿਆਂ ਵਿੱਚ ਲੁਕਿਆ ਹੋਵੇ ਤਾਂ ਇਹ ਦਰਸਾਉਂਦਾ ਹੈ ਕਿ ਕੋਈ ਇਨਸਾਨ ਆਪਣੇ ਅਸਲੀ ਚਿਹਰੇ ਨੂੰ ਛੁਪਾ ਰਿਹਾ ਹੈ। ਮਤਲਬ 1. ਤੁਹਾਡੇ ਨੇੜੇ ਕੋਈ ਧੋਖੇਬਾਜ਼ ਹੈ ਜੋ ਸੱਚ ਨਹੀਂ ਦਿਖਾ ਰਿਹਾ। 2. ਤੁਸੀਂ ਆਪਣੇ ਆਪ ਨਾਲ ਇਮਾਨਦਾਰ ਨਹੀਂ ਹੋ ਰਹੇ। 3. ਕੋਈ ਛੁਪਿਆ ਹੋਇਆ ਡਰ ਜਾਂ ਗੁਪਤ ਰਾਜ਼ ਤੁਹਾਡੀ ਜ਼ਿੰਦਗੀ ਤੇ ਅਸਰ ਕਰ ਰਿਹਾ ਹੈ। 3. ਸੁਪਨੇ ਵਿੱਚ ਸੱਪ ਬੱਚਿਆਂ ਦੇ ਨੇੜੇ। ਇਹ ਸੁਪਨਾ ਕਾਫੀ ਚਿੰਤਾਜਨਕ ਲੱਗਦਾ ਹੈ। ਬੱਚੇ ਬਰਾਬਰ ਮਾਸੂਮੀਅਤ, ਨਵੀਂ ਸ਼ੁਰੂਆਤ, ਭਵਿੱਖ। ਮਤਲਬ 1. ਤੁਹਾਡੇ ਬੱਚਿਆਂ ਜਾਂ ਪਰਿਵਾਰ ਦੇ ਛੋਟੇ ਮੈਂਬਰਾਂ ਨੂੰ ਸੁਰੱਖਿਆ ਦੀ ਲੋੜ ਹੈ।
2. ਕੋਈ ਖਤਰਾ ਜਾਂ ਸਮੱਸਿਆ ਉਹਨਾਂ ਵੱਲ ਆ ਸਕਦੀ ਹੈ। 3. ਇਹ ਸੁਪਨਾ ਤੁਹਾਡਾ ਆਪਣੇ ਪਰਿਵਾਰ ਪ੍ਰਤੀ ਡਰ ਵੀ ਦਰਸਾ ਸਕਦਾ ਹੈ। ਪੋਜ਼ਿਟਿਵ ਅਰਥ: ਕਈ ਵਾਰ ਇਹ ਸੁਪਨਾ ਦਰਸਾਉਂਦਾ ਹੈ ਕਿ ਤੁਹਾਡੇ ਬੱਚਿਆਂ ਦੇ ਅੰਦਰ ਬੁੱਧੀਮਾਨੀ ਤੇ ਤਾਕਤ ਵਿਕਸਿਤ ਹੋ ਰਹੀ ਹੈ। ਸੱਪ। 4. ਸੁਪਨੇ ਵਿੱਚ ਸੱਪ ਦੇ ਅੰਡੇ ਦੇਖਣਾ। ਅੰਡਾ ਬਰਾਬਰ ਨਵੀਂ ਸ਼ੁਰੂਆਤ, ਸੰਭਾਵਨਾ, ਛੁਪੀ ਤਾਕਤ। ਜੇ ਸੁਪਨੇ ਵਿੱਚ ਸੱਪ ਦੇ ਅੰਡੇ ਦਿਸਣ ਤਾਂ ਇਸ ਦਾ ਮਤਲਬ ਹੈ ਕਿ ਕੋਈ ਵੱਡੀ ਘਟਨਾ ਤੁਹਾਡੇ ਜੀਵਨ ਵਿੱਚ ਆਉਣ ਵਾਲੀ ਹੈ। ਮਤਲਬ 1. ਨਵੇਂ ਮੌਕੇ ਜਾਂ ਨਵੇਂ ਰਿਸ਼ਤੇ। 2. ਕੋਈ ਛੁਪੀ ਹੋਈ ਚੁਣੌਤੀ ਜੋ ਬਾਅਦ ਵਿੱਚ ਵੱਡੀ ਹੋ ਸਕਦੀ ਹੈ। 3. ਤੁਹਾਡੇ ਅੰਦਰ ਕੋਈ ਨਵੀਂ ਤਾਕਤ ਜਾਗ ਰਹੀ ਹੈ। ਇਹ ਸੁਪਨਾ ਚੇਤਾਵਨੀ ਵੀ ਹੋ ਸਕਦਾ ਹੈ ਕਿ ਸਮੇਂ ਤੇ ਫੈਸਲਾ ਨਾ ਕੀਤਾ ਤਾਂ ਸਮੱਸਿਆ ਵੱਡੀ ਹੋ ਸਕਦੀ ਹੈ। 5. ਸੁਪਨੇ ਵਿੱਚ ਸੱਪ ਘਰ ਦੇ ਦਰਵਾਜ਼ੇ ਤੇ ਵੇਖਣਾ। ਦਰਵਾਜ਼ਾ ਬਰਾਬਰ ਨਵੀਂ ਸ਼ੁਰੂਆਤ, ਬਾਹਰੀ ਦੁਨੀਆ ਨਾਲ ਸੰਪਰਕ। ਜੇ ਸੱਪ ਘਰ ਦੇ ਦਰਵਾਜ਼ੇ ਤੇ ਦਿਸੇ ਤਾਂ ਇਹ ਸੰਕੇਤ ਹੈ ਕਿ ਬਾਹਰੋਂ ਕੋਈ ਖਤਰਾ ਤੁਹਾਡੇ ਘਰ ਵਿੱਚ ਦਾਖਲ ਹੋ ਸਕਦਾ ਹੈ। ਇਹ ਤੁਹਾਨੂੰ ਸਾਵਧਾਨ ਰਹਿਣ ਦੀ ਚੇਤਾਵਨੀ ਦਿੰਦਾ ਹੈ। 6. ਸਿੱਖ ਜੋ ਇਹ ਸੁਪਨੇ ਦਿੰਦੇ ਹਨ। ਘਰ ਵਿੱਚ ਸੱਪ ਪਰਿਵਾਰ ਜਾਂ ਘਰੇਲੂ ਜੀਵਨ ਵਿੱਚ ਗੜਬੜ। ਕੱਪੜਿਆਂ ਵਿੱਚ ਸੱਪ ਧੋਖਾ ਜਾਂ ਛੁਪਿਆ ਰਾਜ਼। ਬੱਚਿਆਂ ਦੇ ਨੇੜੇ ਸੱਪ ਸੁਰੱਖਿਆ ਦੀ ਲੋੜ, ਮਾਸੂਮੀਅਤ ਤੇ ਖਤਰਾ। ਸੱਪ ਦੇ ਅੰਡੇ ਨਵੀਂ ਸ਼ੁਰੂਆਤ ਜਾਂ ਛੁਪਿਆ ਖਤਰਾ। ਦਰਵਾਜ਼ੇ ਤੇ ਸੱਪ ਬਾਹਰੀ ਖਤਰੇ ਦੀ ਚੇਤਾਵਨੀ।